Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਲੋ ਜੀ, ਸਾਡੀ ਆ ਭੈਣ ਆ ਗਈ ਜਿਹੜੀ ਰਹਿੰਦੀ ਸੀ। ਇਹ ਲੇਟ ਆਈ ਆ ਇੱਕ ਦਿਨ, ਝੁੱਗੀ 'ਚ ਰਹਿੰਦੀ ਸੀ, ਮਸੀ ਕੱਢ ਕੇ ਲਿਆਂਦੀ ਅੱਜ। ਤੇ ਅੱਜ ਅਸੀਂ ਚੱਲੇ ਆ ਮਾਰਕੀਟ ਘੁੰਮਣ ਤੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀ ਮਾਰਕੀਟ ਵੀ, ਇੱਥੋਂ ਦੀ ਮਾਰਕੀਟ। ਟੋਪੀਆਂ, ਠੰਡ ਬਹੁਤ ਆ ਬਾਹਰ। ਸਭ ਤੇ ਟੋਪੀ ਪਵਾ ਦੀ, ਠੰਡ ਵਾ ਬਾਹਰ, ਟੋਪੀ ਪਾ ਲਾ,
ਛਿੱਤਰ ਪੈਣੇ ਤੁਹਾਡੇ।
ਤੇ ਠੰਡ ਵਾ। ਨਹੀਂ ਤੂੰ ਨਹੀਂ ਤਾਂ ਤੂੰ ਵੀ ਪਾ ਲਾ ਟੋਪੀ ਟੋਪੀ
ਆਹੋ, ਸਹੀ ਲੱਗਦੀ ਹੈ। ਰਾਸ਼ਾ ਲੱਗਦੀ ਰਾਸ਼ਾ।
ਐ ਲੱਗਦਾ ਸਹੀ ਆ।
ਸ਼ਾਲਾ ਲਈ ਐ।
ਕੀ ਨਹੀਂ ਦੁਬਾਰਾ
ਹੋਰ ਨੀ ਬੋਲਣਾ। ਸਭ ਤਾਂ ਸਹੀ ਆ, ਸੋਹਣੀ ਲੱਗਦੀ ਪਾ ਲੈਣੇ।
ਨਹੀਂ ਲੱਗਦਾ, ਸਹੀ ਲੱਗਦੀ ਆ, ਸੋਹਣੀ ਲੱਗਦੀ ਆ।
ਚਲੋ ਫਿਰ, ਮੇਰੇ ਤੋਂ ਕਾਰਟੂਨ ਵਾਲੀ ਤੇ ਮੈਂ ਵੀ ਲੈ ਆਈ ਸੀ।
ਚਲੋ ਗੋ ਗੋ ਗੋ। ਓਕੇ, ਚੱਲੇ। ਚੱਲੇ ਆ ਹੁਣ ਮਾਰਕੀਟ। ਬੱਚਾ ਪਾਰਟੀ ਸਾਡੀ ਘਰੇ ਹੀ ਆ।
ਮਨਨ, ਤੂੰ ਦੇ ਕੇ ਆਵਾਜ਼, ਚੱਲ।
ਓਏ, ਸ਼ਰਾਰਤਾਂ ਨਹੀਂ ਕਰਨੀਆਂ, ਨਾਨੀ ਨੂੰ ਤੰਗ ਨਹੀਂ ਕਰਨਾ। ਅੱਛਾ, ਅੰਦਰ ਬਹਿ ਜਿਓ ਟਿਕ ਕੇ।
ਠੀਕ ਆ।
Bye bye.
Bye bye.
ਦੇ ਘਰ ਤੇਰਾ ਘਰ ਆ ਗਿਆ, ਨੀਤੂ ਦਾ ਘਰ ਆ ਗਿਆ। ਦੀ ਸਿਸਟਰ ਦਾ ਸਿਸਟਰ ਦੀ ਕੋਠੀ ਬਣਦੀ ਪਈ ਆ, ਹਜੇ ਰੈਡੀ ਹੁੰਦੀ ਪਈ ਆ। ਜਦੋਂ ਪੂਰੀ ਬਣ ਗਈ ਫੇਰ ਅਸੀਂ ਆਵਾਂਗੇ ਵੇਖਣ। ਬਣਦਾ ਪਿਆ ਨੀਤੂ, ਆ ਭੈਣ ਦਾ ਬਾ- ਘਰ ਬਣਦਾ ਪਿਆ ਸੀ। ਜਦੋਂ ਪੂਰਾ ਬਣ ਗਿਆ ਫੇਰ ਆਵਾਂਗੇ ਵੇਖਣ ਦੁਬਾਰਾ।
ਉਦਾਂ ਤਾਂ ਵੈਸੇ ਪਤਾ ਕੀ ਹੈ,
ਕਰਨਾ ਆ ਸ਼ਾਪਿੰਗ। ਇਹ ਸ਼ਾਪਿੰਗ ਅਸੀਂ ਕੱਲ ਹੀ ਹੋਣ ਆਏ ਆ ਅਸੀਂ ਆਪਣੀ ਭੈਣ ਦੇ ਰੈਸਟੋਰੈਂਟ ਵਿੱਚ ਕੁਝ ਖਾਣ ਵਾਸਤੇ।
ਸਪਰਿੰਗ ਰੋਲ ਹੋਰ।
ਉਹਨਾਂ ਸੇ ਮੂੰਹ ਸੜ ਕੇ ਬਹਿ ਗਈ। ਜਾ ਕੇ ਘਰੇ ਸ਼ਾਪਿੰਗ ਕਰਕੇ ਹੰਬ ਕੇ ਡੰਡੇ ਰੱਖੇ ਸਿਰ ਪਾੜਨ ਨੂੰ।
ਥੱਕ ਟੁੱਟ ਕੇ। ਨਹੀਂ, ਗੰਨੇ ਤੋੜਦੇ ਪਏ ਆ ਉਹ।
ਉਹੜੇ ਗੰਨੇ ਭੰਨੀ ਜਾਂਦੇ।
ਇੰਨੇ ਵੱਡੇ ਵੱਡੇ। ਚਲੋ ਸਪਰਿੰਗ ਰੋਲ ਲਿਆ ਦੇ ਤੁਹਾਡੇ ਲਈ, ਖਾਓ।
ਖਾ ਲੋ, ਖਾ ਲੋ।
ਆ ਕੱਪੜੇ ਨੂੰ ਵੀ ਲਾਇਆ ਵਾ।
ਹਾਂ, ਤੁਹਾਡੇ ਖਿਲਾਰੋ ਆਪੇ ਸਾਂਭ ਲਿਆ ਕਰੇਗਾ ਫਿਰ।
ਖਲਾਰਾ ਹੋਏ ਨਿਆਣੇ ਕਹਿੰਦੇ ਖਲਾਰਾ ਸਾਹਮਣੇ।
ਬਣਾ ਲਈਆਂ ਤੂੰ ਰੋਟੀਆਂ? ਮੈਨੂੰ ਪਲੇਟਾਂ ਲੈ ਆ।
ਬਹਿ ਕੇ ਖਾ ਲੋ, ਬਹਿ ਕੇ ਬੈਠ ਜਾਓ, ਖਾ ਲਾ, ਖਾ ਲਾ। ਮੰਮੀ ਨੇ ਚੁੱਲ੍ਹੇ ਤੇ ਸਾਗ ਵੀ ਰੱਖ ਦਿੱਤਾ ਸਾਡੇ ਆਉਂਦਿਆਂ ਨੂੰ। ਵੈਸੇ ਤਾਂ ਗੈਸ ਤੇ ਹੀ ਬਣਾਉਂਦੇ ਹੁੰਦੇ, ਅੱਜ ਚੁੱਲ੍ਹੇ ਤੇ ਬਣਾਤਾ।
ਮਿਰਚਾਂ ਪਾਉਣੀਆਂ ਲਾਲ ਪੈਣੀਆਂ, ਹਰੀਆਂ ਹੈ ਨੀ ਗੀਆਂ।
ਕੇਕ ਲਿਆਂਦਾ ਸੀ ਬੱਚਿਆਂ ਨੂੰ ਖਵਾਉਣ ਲਈ ਵੈਸੇ, ਤੇ ਉਹ ਵੀ ਹੁਣ ਲੱਗੇ ਖਾਣ। ਉਹ ਜੀ ਸਾਡੇ ਨਿਆਣੇ ਲੱਗੇ ਹੋਏ ਆ ਉੱਪਰ
ਨੀਚੇ ਦੇਖ ਲਓ।
ਇਹ ਲੈ ਇੱਕ ਮਨਾਂ ਨੂੰ ਦੇ ਦੇ।
ਪਤੰਗ ਚੜਾਉਣ। ਧੁੱਪ ਮਸੀ ਚੜੀ ਆ ਤੇ ਕੱਪੜੇ ਅੱਜ ਸੁੱਕਣ ਲੱਗੇ। ਜਿੱਦਣ ਦੇ ਅਸੀਂ ਆਏ ਆ ਧੁੱਪ ਹੀ ਨਹੀਂ ਚੜੀ, ਤੇ ਅੱਜ ਅਸੀਂ ਸੋਚਿਆ ਚਲੋ ਕੱਪੜੇ ਸੁਕਾ ਲਈਏ।
ਧੁੱਪ ਚੜ੍ਹਦੀ ਨਹੀਂ ਹੁੰਦੀ, ਧੁੱਪ ਨਿਕਲਦੀ ਹੁੰਦੀ ਆ।
ਨਿਕਲਦੀ ਚੜ੍ਹਦੀ ਇੱਕੋ ਗੱਲ ਹੀ ਆ।
ਤੇਰੀ ਸ਼ਕਲ ਚੋਰ ਵਰਗੀ ਆ, ਚੋਰ ਵਰਗੀ ਆ, ਚੋਰ ਵਰਗੀ ਆ।
ਓਏ
ਚੋਰ ਤੂੰ ਚੋਰ ਤੂੰ ਚੋਰ।
ਕਦੋਂ ਨਾਲ
ਦੇ ਦੋ ਤੈਨੂੰ ਘਿਓ ਨਾਲ ਡੋਲੂ ਭਰ ਕੇ ਲੈ ਚੱਲੀ ਹੈ ਨਾਲ। ਇਹ ਤੂੰ ਕਾਹਤੋਂ ਝਾੜੂ ਲਾਈ ਜਾਂਦੀ ਆ?
ਗੰਦ ਥੋੜਾ ਪਾਇਆ ਹੋਇਆ ਇਹਨਾਂ ਨੇ।
ਵਧੀਆ।
ਉਹਨੇ ਕੱਲ ਨੂੰ ਵੀ ਨਹੀਂ ਆਉਣਾ, ਕਹਿ ਗਈ ਉਹ ਅੱਜ।
ਨਹੀਂ, ਕੱਲ ਵੀ ਨਹੀਂ ਤੂੰ ਕੋਈ ਝਾੜੂ ਲਵਾ ਲਾ।
ਕਿਉਂ?
ਬਸ ਫਿਰ ਕੱਲ ਨੀਤੂ ਝਾੜੂ ਤੇ ਮਗਰ ਬਾਕੀ ਪੋਚੇ ਚ ਪਲਟਾਂ ਲਾਓ।
ਸਲਤਾ ਲਾਊਗੀ ਪੋਚੇ।
Happy happy happy.
ਉਹ ਸਾਡੇ ਨਿਆਣਿਆਂ ਨੇ ਕਿੰਨੀ ਅੱਤ ਮਚਾਈ ਪਈ ਆ।
ਚੱਲ ਹੁਣ ਤਾਂ ਮਾਰ।
ਜਿਹਦੇ ਮਰਜ਼ੀ ਮਾਰ।
ਇਹ ਕੀ ਖੇਡਦੇ ਹੋ?
ਇਹ ਵਾਲੀਬਾਲ ਖੇਡਦੇ, ਮੈਂ ਵਾਲੀਬਾਲ।
ਵਾਲੀਬਾਲ, ਵਾਲੀਬਾਲ, ਵਾਲੀਬਾਲ। ਆਹ ਦੇਖੀ,
ਮੈਂ ਪਤਾ ਸਾਡੀ ਆ ਬਾਲ ਨੂੰ ਦੋ ਵਾਰੀ ਨਾਲੀ ਚ ਡਿੱਗ ਗਈ।
ਹਾਏ ਹਾਏ।
ਕੀ ਧੋਤੀ ਵੀ ਹੈ ਨਾਲੀ ਵਾਲੀ ਬਾਲ?
ਨਹੀਂ, ਉੱਤੇ ਖੇਡਦੇ ਪਏ।
ਤੋਤੀ ਆ ਤੋਤੀ।
ਕਿੱਡੀ ਜਾ ਤੂੰ ਵੀ ਖੇਡ ਲਾ ਵਾਲੀਬਾਲ।
ਆ ਕਿੱਟੀ ਮਾਸੀ ਆਈ।
ਨਾਲੀ ਚ ਕਿਹੜੀ ਹੋਈ?
ਮੈਂ ਵੀ ਖੇਡ।
ਛੋਟੇ ਬੱਚੇ ਅੱਗੇ ਕਰੋ। ਆ ਲੈ।
ਆ ਤੁਸੀਂ ਮੰਜਾ ਗਲਤ ਲਾਇਆ, ਐ ਰੱਖੋ। ਆ ਗਈ ਨਾਲੀ ਚ ਨਹੀਂ ਸੀ, ਨਾਲੀ ਵਾਲੀ ਆ ਨਾਲੀ।
ਨਹੀਂ,
ਓਏ ਨਾਲੀ ਚ
ਨਹੀਂ ਗਿਰੀ, ਨਹੀਂ ਗਿਰੀ।
ਲੈ ਮੋਨੂ ਨੇ ਸੁੱਟ ਦੀ।
ਹੌਲੀ ਹੌਲੀ ਮਾਰ ਜਾ, ਹੌਲੀ ਹੌਲੀ।
ਸਾਡਾ ਬੰਦ ਹੋ ਗਿਆ।
ਮੈਂ ਜਾ ਵੀ ਤਾਂ
ਮਨਾ ਨਾ ਆਗੇ ਹੋ ਜਾ।
ਦੇ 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 ਉਹ।
ਇੱਧਰ ਦੀ ਨਾ ਜਾ, ਖੁੱਲੇ ਤੇ ਰੱਜ। Okay, bye bye
bye.
bye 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 bye.
Okay, bye. ਪਾਪਾ ਨੂੰ ਫੋਨ ਕਰ।
ਚਲੋ ਛੱਡ ਕੇ
ਚਲੋ, ਇੱਕ ਮਾਸੀ ਚੱਲੀ ਤੁਹਾਡੀ।
ਮੈਂ ਲੈਣਾ।
Bye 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 ਏ bye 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 bye. ਸ਼ੁਰੂਆਤ ਹੋ ਗਈ ਹੁਣ ਜਾਣ ਦੀ ਸਾਰਿਆਂ ਦੀ। ਇੱਕ ਜਣਾ ਚੜਾ ਤੇ ਇੱਕ ਗਈ। ਮੈਂ ਕਿਹਾ ਸ਼ੁਰੂਆਤ ਹੋ ਗਈ ਜਾਣ ਦੀ ਸਾਰਿਆਂ ਦੀ। ਚਾਈ ਚਾਈ। ਹੁਣ ਅਸੀਂ ਆਏ ਸੀ ਆਪਣੇ ਤਾਈ ਕੇ ਘਰੇ ਜੀ। ਸਾਰੇ ਬੱਚੇ ਖਾਈ ਜਾਂਦੇ ਆ ਰੋਟੀ।
ਰੋਟੀਆਂ ਮੈਂ ਖਾ ਲਿਆ।
ਕਈਆਂ ਨੇ ਖਾ ਲਿਆ, ਕਈ ਖਾਈ ਜਾਂਦੇ ਆ। ਹਾਏ।
ਬਾਏ।
ਤੇ ਇਹ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਹੋਪ ਤੁਹਾਨੂੰ ਸਾਰਿਆਂ ਨੂੰ।
ਹੋਪ ਤਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਵੇ ਤੇ ਦੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। Bye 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 bye.
Bye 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 bye.